ਕਾਂਗਰਸ ਪਾਰਟੀ ਨੇ ਭਵਾਨੀਗੜ੍ਹ 'ਚ ਚੋਣਾਂ ਲਈ ਸ਼ੁਰੂ ਕੀਤੀ ਤਿਆਰੀ, ਜ਼ਿਲ੍ਹਾ ਪ੍ਰਧਾਨ ਚੋਣ ਲਈ ਵਰਕਰਾਂ ਦੀ ਮੰਗੀ ਰਾਏ। ਪੰਜਾਬ ਕਾਂਗਰਸ ਵੱਲੋਂ ਸੰਗਠਨ ਸਿਰਜਣ ਅਭਿਆਨ ਤਹਿਤ ਅੱਜ ਭਵਾਨੀਗੜ੍ਹ ਸ਼ਹਿਰੀ ਅਤੇ ਦਿਹਾਤੀ ਵਰਕਰਾਂ ਨਾਲ ਅਲੱਗ-ਅਲੱਗ ਮੀਟਿੰਗਾਂ ਆਯੋਜਿਤ ਕੀਤੀਆਂ ਗਈਆਂ। ਇਸ ਸਮੇਂ ਦੌਰਾਨ ਆਲ ਇੰਡੀਆ ਕਾਂਗਰਸ ਪਾਰਟੀ ਦੇ ਅਜਬਰ ਰਾਜਸਥਾਨ ਦੇ ਸਾਬਕਾ ਮੰਤਰੀ ਜਗਦੀਸ਼ ਚੰਦਰ ਜਾਂਗੜ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਦੋਂ ਕਿ ਸਾਬਕਾ ਕੈਬਨਿਟ ਮੰਤਰੀ ਵਿਜੇ ਸਿੰਗਲਾ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਮੀਟਿੰਗ ਦੌਰਾਨ ਜਗਦੀਸ਼ ਚੰਦਰ ਜਾਂਗੜ ਨੇ ਕਿਹਾ ਕਿ ਕਾਂਗਰਸੀ ਵਰਕਰਾਂ ਵਿੱਚ ਜ਼ਿਲ੍ਹਾ ਪ੍ਰਧਾਨ ਚੁਣਨ ਲਈ ਵੱਡਾ ਉਤਸ਼ਾਹ ਹੈ। ਪੂਰੇ ਜ਼ਿਲ੍ਹੇ ਵਿੱਚ ਸਹਿਮਤੀ ਤੇ ਸਲਾਹ ਨਾਲ ਸੰਗਰੂਰ ਜ਼ਿਲ੍ਹਾ ਪ੍ਰਧਾਨ ਚੁਣਿਆ ਜਾਵੇਗਾ। ਉਹਨਾਂ ਜ਼ੋਰ ਦਿੰਦਿਆਂ ਕਿਹਾ ਕਿ ਬੂਥ ਪੱਧਰ ਤੇ ਪਾਰਟੀ ਨੂੰ ਮਜ਼ਬੂਤ ਬਣਾਉਣ ਸਮੇਂ ਦੀ ਲੋੜ ਹੈ। 2027 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਪਾਰਟੀ ਬਹੁਮਤ ਨਾਲ ਸਰਕਾਰ ਬਣਾਵੇਗੀ। ਆਪ ਸਰਕਾਰ ਨੂੰ ਘੇਰਦਿਆਂ ਉਹਨਾਂ ਨੇ ਦਾਅਵਾ ਕੀਤਾ ਕਿ ਮੌਜੂਦਾ ਸਰਕਾਰ ਨੇ ਪੰਜਾਬ ਸਰਕਾਰ ਨੂੰ ਬਰਬਾਦ ਕਰ ਦਿੱਤਾ ਹੈ। ਹੜ੍ਹਾਂ ਸੰਬੰਧੀ ਰਾਹਤ ਤੇ ਇੱਕ ਪੈਸਾ ਵੀ ਖਰਚ ਨਾ ਕੀਤਾ, ਜਿਸ ਨਾਲ ਰਾਜ ਨੂੰ ਬਰਬਾਦੀ ਦੇ ਕੰਢੇ ਖੜ੍ਹਾ ਕਰ ਦਿੱਤਾ ਹੈ। ਉਹਨਾਂ ਕਿਹਾ, ਕਾਂਗਰਸੀ ਵਰਕਰਾਂ ਨੇ ਅਹਿਦ ਕੀਤਾ ਹੈ ਕਿ 2027 ਵਿੱਚ ਆਪ ਨੂੰ ਹਰਾ ਕੇ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਲਿਆਉਣਗੇ। ਇਸ ਦੌਰਾਨ ਜਾਂਗੜ ਵੱਲੋਂ ਜ਼ਿਲ੍ਹਾ ਪ੍ਰਧਾਨ ਦੇ ਚੋਣ ਲੈ ਕੇ ਆਗੂਆਂ ਤੇ ਵਰਕਰਾਂ ਨਾਲ ਰਾਏ ਬੰਦ ਕਮਰੇ ਵਿੱਚ ਸੁਣੀ ਗਈ। ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ।
ਕੈਂਸਲ ਕਰਾ ਕੇ ਬਣਾਇਆ ਸਰ। ਤੇ ਮੇਰੇ ਬਲਾਕ ਭਵਾਨੀਗੜ੍ਹ ਦੇ ਵਿੱਚ 62 ਪਿੰਡ ਨੇ, 86 ਬੂਥ ਨੇ ਜੀ, 19 ਬੂਥ ਬਲਾਕ ਭਵਾਨੀਗੜ੍ਹ ਸ਼ਹਿਰ ਦੇ ਨੇ। ਤਕਰੀਬਨ ਅਸੀਂ ਸਾਰੀਆਂ ਜਿਹੜੀਆਂ ਬੂਥ ਕਮੇਟੀਆਂ ਉਹ ਤਿਆਰ ਨੇ, ਸਿੰਗਲਾ ਸਾਹਿਬ ਦੀ ਰਹਿਨੁਮਾਈ ਹੇਠ ਅਸੀਂ ਤਿਆਰ ਕਰ ਲਈਆਂ ਸਰ। ਤੁਸੀਂ ਦੇਖਣੀਆਂ ਹੋਣਗੀਆਂ ਇਸ ਮੀਟਿੰਗ ਤੋਂ ਬਾਅਦ, ਉਹ ਮੈਂ ਪੇਸ਼ ਵੀ ਕਰ ਦੂੰਗਾ। ਚਾਰ ਮੰਡਲ ਪ੍ਰਧਾਨ ਬਣਾਏ ਹੋਏ ਨੇ ਜੀ, ਇੱਕ ਸ਼ਹਿਰ ਦਾ ਮੰਡਲ ਪ੍ਰਧਾਨ, ਪੰਜ ਮੰਡਲ ਪ੍ਰਧਾਨ ਬਣਾਏ ਹੋਏ ਨੇ।
ਬਠਿੰਡੇ ਤੋਂ, ਉਹ ਵੀ ਇੱਥੇ ਹਾਜ਼ਰ ਨੇ ਤੇ ਮੇਰੇ ਨਾਲ ਸਾਡੇ ਮੇਰਾ ਛੋਟਾ ਭਰਾ ਵਿਜੇਂਦਰ ਸਿੰਗਲਾ, ਵਿਕਾਸ ਦੇ ਕੰਮ ਵਿਜੇਂਦਰ ਸਿੰਗਲਾ ਜੀ ਨੇ ਕੀਤੇ ਨੇ। ਉਹਨਾਂ ਦੀ ਗੱਲ ਸਿਰਫ ਪੰਜਾਬ ਦੇ ਵਿੱਚ ਨਹੀਂ ਕਿ ਦਿੱਲੀ ਦੇ ਵਿੱਚ ਨਾਲ ਦੇ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਆਪਣੇ ਸਾਥੀਆਂ ਦੀ ਮਜ਼ਬੂਤੀ ਦੇ ਨਾਲ ਬਾਂਹ ਫੜੀ ਜਾਂਦੀ ਹੈ।
ਪਰ ਮੂਰਤੀ ਕਾਹਦੇ ਵਾਸਤੇ?
ਇੱਧਰ ਦੇਖ।
ਦੇਖੀਏ, ਪੂਰੇ ਪੰਜਾਬ ਦੇ ਕਾਂਗਰਸ ਦਾ ਸੰਗਠਨ ਸਿਰਜਣ ਅਭਿਆਨ ਚੱਲ ਰਿਹਾ ਹੈ। ਸਰ, ਸਾਡੇ ਕਾਂਗਰਸ ਦੇ ਵਰਕਰਸ ਨੂੰ ਅਸੀਂ ਸਾਰੀ ਅਸੈਂਬਲੀਆਂ ਦੇ ਅੰਦਰ, ਸਾਰੇ ਬਲੋਕਾਂ ਦੇ ਅੰਦਰ ਜਾ ਰਹੇ ਹਾਂ ਤੇ ਕਾਂਗਰਸ ਦੇ ਸਾਡੇ ਸਟੇਕ ਹੋਲਡਰਸ, ਉਹਨਾਂ ਨਾਲ ਗੱਲ ਕਰਕੇ, ਰਾਏ ਮਸ਼ਵਰੇ ਕਰਕੇ ਅਸੀਂ ਹਾਈ ਕਮਾਨ ਰਿਪੋਰਟ ਪੇਸ਼ ਕਰਕੇ ਡਿਸਟ੍ਰਿਕਟ ਕਾਂਗਰਸ ਕਮੇਟੀ ਪ੍ਰੈਜ਼ੀਡੈਂਟ ਦਾ ਅਸੀਂ ਫੈਸਲਾ ਕਰਨਾ ਹੈ। ਉਹਦੇ ਲਈ ਮੈਂ ਅੱਜ ਸੰਗਰੂਰ ਲੋਕ ਸਭਾ ਦੇ ਭਵਾਨੀਗੜ੍ਹ ਬਲੋਕ 'ਚ ਮੈਂ ਆਇਆ। ਇੱਕਮਾਤਰ ਮਕਸਦ ਉਹੀ ਹੈ।
ਇਹ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਜੇ ਕੌਮੀ ਪੱਧਰ ਤੋਂ ਤਿਆਰ ਹੋ ਕੇ ਆਉਣਗੇ ਹੁਣ ਜਾਂ ਵੀ ਇੱਥੋਂ ਤੁਸੀਂ ਨਾਮ?
ਇਹ ਜ਼ਿਲ੍ਹਾ ਪ੍ਰਧਾਨ ਸਿਰਫ ਲੋਕਾਂ ਦੀ ਰਾਏ ਨਾਲ, ਇਹ ਲੋਕਲ ਸੰਗਰੂਰ ਦੇ ਜਿਹੜੇ ਕਾਂਗਰਸ ਦੇ ਵਰਕਰ ਹੈ, ਉਹਨਾਂ ਦੀ ਰਾਏ ਨਾਲ ਡਿਸਟ੍ਰਿਕਟ ਕਾਂਗਰਸ ਪ੍ਰੈਜ਼ੀਡੈਂਟ ਦਾ ਫੈਸਲਾ ਕਰਾਂਗੇ।
ਵੱਡੀ ਪੱਧਰ ਤੇ ਤੁਸੀਂ ਮੀਟਿੰਗ ਕਰ ਰਹੇ ਹੋ, ਜ਼ਿਲ੍ਹਾ ਸੰਗਰੂਰ ਦੇ ਅੰਦਰ ਬਲਾਕਾਂ 'ਚ ਜਾ ਰਹੇ ਹੋ, ਕਿਵੇਂ ਆਸ਼ਵਾਸਨ ਮਿਲ ਰਿਹਾ ਲੋਕਾਂ ਦਾ ਪਿਛਲੀ ਵਾਰੀ ਨਾਲੋਂ?
ਬਿਲਕੁਲ ਬਹੁਤ ਜ਼ਿਆਦਾ ਉਤਸ਼ਾਹ ਹੈ ਤੇ ਸਾਡੇ ਸਾਰੇ ਵਰਕਰ ਨੇ ਮਹਿਸੂਸ ਕਰ ਰਹੇ ਕਿ ਪਹਿਲੀ ਵਾਰ ਹਾਈ ਕਮਾਂਡ ਨੇ ਸਾਡੀ ਗੱਲ ਪੁੱਛੀ ਗਈ ਹੈ, ਸਾਡੀ ਰਾਏ ਨੂੰ ਮਹੱਤਵ ਦਿੱਤਾ ਗਿਆ ਹੈ। ਇਹਦੇ ਨਾਲ ਨਾਲ ਜਿਹੜੀ ਵਰਤਮਾਨ ਸਰਕਾਰ ਹੈ, ਉਹਦੇ ਖਿਲਾਫ ਵੀ ਬਹੁਤ ਜ਼ਿਆਦਾ ਵਿਦਰੋਹ ਹੈ ਲੋਕਾਂ ਦਾ।
ਪਾਰਟੀ ਦੀ ਜਿਵੇਂ ਫੁੱਟ ਲੈ ਕੇ ਫੇਰ ਉਹੀ ਸਵਾਲ ਹੋ ਜਾਂਦੇ ਨੇ ਕਿ ਨਿਚਲੀ ਪੱਧਰ ਤੋਂ ਲੈ ਕੇ ਉੱਪਰ ਤੱਕ ਹਾਈ ਕਮਾਂਡ ਕਿਵੇਂ ਤੁਸੀਂ ਏਕੇ ਨਾਲ ਚੱਲੋਗੇ? ਵੀ ਅਗਰ ਹਰਿਆਣਾ ਵਿੱਚ ਕਿੱਡੀ ਵੱਡੀ ਪੱਧਰ ਦਾ ਨੁਕਸਾਨ ਹੋਏਗਾ।
ਪਾਰਟੀ 'ਚ ਕਿਸੇ ਪ੍ਰਕਾਰ ਦੀ ਕੋਈ ਫੁੱਟ ਨਹੀਂ ਹੈ। ਜਦੋਂ ਥੱਲੋਂ ਸਾਰਿਆਂ ਦੀ ਰਾਏ ਕਰਕੇ ਜਦੋਂ ਡਿਸਟ੍ਰਿਕਟ ਪ੍ਰਧਾਨ ਦਾ ਫੈਸਲਾ ਕਰਨਾ, ਫਿਰ ਫੁੱਟ ਦਾ ਸਵਾਲ ਹੀ ਨਹੀਂ ਹੈ ਕੋਈ।